ਅੱਜ ਦੀ ਇਹ ਪ੍ਰੈਸ ਵਾਰਤਾ ਜਿਹੜਾ ਲੰਘਿਆ ਪੰਜਾਬ ਵਿਧਾਨ ਸਭਾ ਦਾ ਸੈਸ਼ਨ, ਸਪੈਸ਼ਲ ਸੈਸ਼ਨ ਆ, ਉਹਦੇ ਬਾਰੇ ਆ ਕਿ ਉਸ ਵਿਧਾਨ ਸਭਾ ਸੈਸ਼ਨ ਦੇ ਅੰਦਰ ਕੀ ਕੀ ਡਿਸਕਸ਼ਨ ਹੋਈਆਂ ਨੇਗੀਆਂ ਔਰ ਕਿਹੜੇ ਕਿਹੜੇ ਬਿੱਲ ਪਾਸ ਹੋਏ ਨੇ। ਵੈਸੇ ਤੁਸੀਂ ਸਾਰਿਆਂ ਨੇ ਕਵਰ ਕੀਤਾਗਾ, ਪਰ ਲੇਕਿਨ ਇਹਦੇ ਅੰਦਰ ਜੋ ਵਿਲੱਖਣ ਚੀਜ਼ਾਂ ਦੇਖਣ ਚ ਆਈਆਂ ਨੇ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਬਹੁਤ ਜ਼ਰੂਰੀ ਨੇਗੀਆਂ। ਦਸ ਤੇ ਗਿਆਰਾਂ ਤਰੀਕ ਦਾ ਦਸ ਤੇ ਗਿਆਰਾਂ ਤਰੀਕ ਦਾ ਸਪੈਸ਼ਲ ਸੈਸ਼ਨ ਜਿਹੜਾ ਰੱਖਿਆ ਗਿਆ ਔਰ ਜਦੋਂ ਪਹਿਲੇ ਦਿਨ ਦਸ ਤਰੀਕ ਨੂੰ ਬੀਏਸੀ ਦੀ, ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਮੀਟਿੰਗ ਹੋਈ, ਤਾਂ ਉਸ ਕਮੇਟੀ ਦੀ ਮੀਟਿੰਗ ਦੇ ਅੰਦਰ ਇਹ ਵਿਚਾਰ ਵਟਾਂਦਰਾ ਹੋਇਆ ਕਿ ਸੈਸ਼ਨ ਜਿਹੜਾ ਉਹ ਛੋਟਾ ਗਾ, ਆਪੋਜੀਸ਼ਨ ਧਿਰਾਂ ਨੂੰ ਗੱਲ ਕਰਨ ਦਾ ਮੌਕਾ ਨਹੀਂ ਮਿਲਦਾ, ਤਾਂ ਉਹ ਸੈਸ਼ਨ ਜਿਹੜਾ ਸੀ ਦੋ ਦਿਨ ਦਾ ਵਧਾ ਲਿਆ। ਜਦੋਂ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਮੀ- ਜਿਹੜੀ ਆ ਗਿਆਰਾਂ ਤਰੀਕ ਨੂੰ ਰਿਪੋਰਟ ਪੇਸ਼ ਹੋਈ, ਤਾਂ ਆਨਰੇਬਲ ਸਪੀਕਰ ਸਾਹਿਬ ਨੇ ਇਹ ਮਤਾ ਪਾਸ ਕੀਤਾ ਕਿ ਸੈਸ਼ਨ ਜਿਹੜਾ ਚੌਦਾਂ ਤੇ ਪੰਦਰਾਂ ਤਰੀਕ ਲਈ ਵੀ ਹੋਊਗਾ, ਤਾਂ ਕਿ ਇੱਕ ਅੱਛੀ ਅਪਰਚੁਨਿਟੀ ਜਿਹੜੀ ਆ ਉਹ ਆਪੋਜੀਸ਼ਨ ਨੂੰ ਮਿਲ ਸਕੇ, ਆਪੋਜੀਸ਼ਨ ਦੀ ਧਿਰਾਂ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਮਿਲ ਸਕੇ। ਉਹਦੇ ਲਈ ਲੈ ਕੇ ਇਹ ਜਿਹੜਾ ਸੈਸ਼ਨ ਆ ਚਾਰ ਦਿਨਾਂ ਦਾ ਹੋ ਗਿਆ। ਪਹਿਲੇ ਦਿਨ ਪੰਜਾਬ ਦੇ ਅੰਦਰ ਪੰਜਾਬ ਸ- ਪੰਜਾਬ ਦੇ ਸਾਡੇ ਜਲ ਸਰੋਤ ਮੰਤਰੀ ਵਰਿੰਦਰ ਗੋਇਲ ਜੀ ਦੁਆਰਾ ਜੋ ਸੈਂਟਰ ਸਰਕਾਰ ਦੇ ਵੱਲੋਂ ਭਾਰਤੀ ਬੀਬੀਐਮ ਵਿੱਚ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅੰਦਰ ਜਿਹੜੀ ਸੀਆਈਐਸਐਫ ਦੀ ਸੀਆਈਐਸਐਫ ਦੀ ਸਥਾਪਨਾ ਨੂੰ ਲੈ ਕੇ ਅਸੀਂ ਰੈਜੋਲੂਸ਼ਨ ਲੈ ਕੇ ਆਏ, ਉਸ ਨੂੰ ਲੈ ਕੇ ਜਿਹੜੀ ਚਰਚਾ ਹੋਈ ਔਰ ਯੂਨਾਨੀਮਸਲੀ ਸਾਰੀਆਂ ਧਿਰਾਂ ਨੇ ਬੜੇ ਅੱਛੇ ਢੰਗ ਨਾਲ ਸਾਥ ਦੇ ਕੇ ਇਸ ਨੂੰ ਜਿਹੜਾ ਅ, ਪਾਸ ਕੀਤਾ। ਹਾਲਾਂਕਿ ਇਹਦੇ ਅੰਦਰ ਬੜਾ ਸਪਸ਼ਟ ਆ ਕਿ ਉਸ ਸਮੇਂ ਦੀ ਕਾਂਗਰਸ ਪਾਰਟੀ ਨੇ ਵੀਹ ਸੌ ਇੱਕੀ ਦੇ ਅੰਦਰ ਵੀਹ ਸੌ ਇੱਕੀ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਅ, ਸੈਂਟਰ ਸਰਕਾਰ ਨੂੰ ਸਹਿਮਤੀ ਦਿੱਤੀ ਗਈ ਸੀ ਕਿ ਸੀਆਈਐਸਐਫ ਦਾ ਗਠਨ ਜਿਹੜਾ ਹੈਗਾ ਉਹਨੂੰ ਇੱਥੇ ਲਾ ਦਿੱਤਾ ਜਾਵੇ, ਯਾਨੀ ਸਿਕਿਉਰਿਟੀ ਸੀਆਈਐਸਐਫ ਦੇ ਹਵਾਲੇ ਕੀਤੀ ਜਾਵੇ। ਸੱਤਰ ਸਾਲ ਦਾ ਇਤਿਹਾਸ ਆ, ਪੰਜਾਬ ਦੇ ਜਿੰਨੇ ਵੀ ਡੈਮ ਨੇ ਜਿੰਨੇ ਵੀ ਡੈਮ ਨੇ ਉਹਨਾਂ ਡੈਮਾਂ ਦੇ ਉੱਤੇ ਅੱਜ ਤੱਕ ਅੱਜ ਤੱਕ ਕਿਸੇ ਨੇ ਅ, ਉਂਗਲ ਕਰਕੇ ਨਹੀਂ ਦੇਖਿਆ, ਹੱਥ ਲਾਉਣਾ ਤਾਂ ਬਹੁਤ ਦੂਰ ਦੀ ਗੱਲ ਆ। ਪਰ ਲੇਕਿਨ ਜੋ ਸਾਜ਼ਿਸ਼ ਕੇਂਦਰ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਹਰਿਆਣਾ ਸਰਕਾਰ ਨਾਲ ਮਿਲ ਕੇ ਇਹ ਸਾਜ਼ਿਸ਼ ਰਚ ਰਹੀ ਸੀ ਉਸ ਸਮੇਂ, ਉਹਦੇ ਵਿੱਚ ਮੈਂ ਸਮਝਦਾ ਕਾਂਗਰਸ ਪਾਰਟੀ ਵੀ ਸ਼ਾਮਲ ਸੀ, ਜਿਨ੍ਹਾਂ ਨੇ ਇੱਥੇ ਸੀਆਈਐਸਐਫ ਸੀਆਈਐਸਐਫ ਲਾਉਣ ਦਾ ਲਾਉਣ ਦੀ ਜਿਹੜੀ ਆਗਿਆ ਦਿੱਤੀ ਹੈ। ਪਰ ਲੇਕਿਨ ਇਸ ਵਾਰ ਅ, ਕਾਂਗਰਸ ਪਾਰਟੀ ਨੇ ਆਪਣੇ ਆਪ ਨੂੰ ਸੁਧਾਰਦੇ ਹੋਏ, ਆਪਣੀ ਗਲਤੀ ਮੰਨਦੇ ਹੋਏ ਆਪਣੇ ਆਪ ਨੂੰ ਕਰੈਕਟ ਕੀਤਾ ਔਰ ਜਿਹੜਾ ਮਤਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਲਿਆਂਦਾ ਗਿਆ, ਉਹਨੂੰ ਸਪੋਰਟ ਕੀਤਾ। ਉਹ ਮਤਾ ਜਿਹੜਾ ਯੂਨਾਨੀਮਸਲੀ ਪਾਸ ਹੋਇਆ। ਸੋ ਇਹਦੇ ਵਿੱਚ ਮੈਂ ਕਾਂਗਰਸ ਪਾਰਟੀ ਦਾ, ਦੂਜੀਆਂ ਪਾਰਟੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬੜੇ ਅੱਛੇ ਢੰਗ ਦੇ ਨਾਲ ਫੇਰ ਅ, ਦੁਬਾਰਾ ਆਪਣੀ ਗਲਤੀ ਵੀ ਸੁਧਾਰੀ ਔਰ ਪੰਜਾਬ ਸਰਕਾਰ ਦੀ ਸਪੋਰਟ ਕੀਤੀ।